ਹੁਣੇ ਹੁਣੇ ਖਬਰ ਆ ਰਹੀ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਜਥੇਦਾਰ ਦੀ ਪਦਵੀ ਤੋਂ ਹਟਾ ਦਿੱਤਾ ਗਿਆ ਹੈ। ਆਖਿਰ ਕੀ ਵਜ੍ਹਾ ਹੋ ਸਕਦੀ ਹੈ ਜਥੇਦਾਰਾਂ ਨੂੰ ਹਟਾਉਣ ਦੀ? ਚਲੋ ਸੁਣਦੇ ਹਾਂ।
ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਹਟਾ ਦਿੱਤਾ ਗਿਆ।
ਗਿਆਨੀ ਰਘਬੀਰ ਸਿੰਘ ਨੂੰ ਜਥੇਦਾਰ ਸਾਹਿਬ ਦੀਆਂ ਸੇਵਾਵਾਂ ਤੋਂ ਪਾਸੇ ਕਰਤਾ, ਬਰਖਾਸਤ ਕਰਤਾ।
ਲਾਈਵ ਕੱਟ ਕਰੋ, ਲਾਈਵ ਕੱਟ ਕਰੋ ਜਲਦੀ ਜਲਦੀ।
ਕਿੱਦਾਂ ਦੇਖਦੇ ਹੋ ਇਸ ਕਾਰਵਾਈ ਨੂੰ?
ਜਲਦੀ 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 ਜਲਦੀ।
ਬਹੁਤ ਹੀ ਮੈਂ ਇਹ ਗੱਲ ਕਹਿਣਾ, ਉਹਨਾਂ ਨੇ ਜਿਹੜਾ ਮਤਾ ਲਿਆਂਦਾ ਹੈ, ਮਤੇ ਦੇ ਵਿੱਚ ਸਾਨੂੰ ਟੇਬਲ ਨਹੀਂ ਕੀਤਾ ਮਤਾ, ਹਮੇਸ਼ਾ ਦੀ ਤਰ੍ਹਾਂ ਪੜ੍ਹ ਕੇ ਸੁਣਾਇਆ ਗਿਆ। ਜਿੰਨਾ ਕੁ ਵਿੱਚ ਲਿਖਿਆ, ਗਿਆਨੀ ਰਘਬੀਰ ਸਿੰਘ ਕਹਿੰਦੇ ਅਸਮਰੱਥ ਹੈ
ਅਸਮਰੱਥ ਨੇ
ਪੰਥ ਦੀ ਨੁਮਾਇੰਦਗੀ ਕਰਨ ਦੇ। ਬੜੇ ਚਿਰ ਬਾਅਦ ਸੰਗਤ ਤੇ ਅਸੀਂ ਕਹਿੰਦੇ ਸੀ ਸਮਰੱਥ ਜਥੇਦਾਰ ਬਣਨ ਜਾ ਰਿਹਾ, ਪਰ ਉਹ ਕਹਿੰਦੇ ਅਸਮਰੱਥ ਆ, ਹੱਠ ਧਰਮੀ ਆ, ਕਹਿੰਦੇ ਪੰਥ ਪ੍ਰਸਤ ਨਹੀਂਗਾ, ਵਿਦੇਸ਼ ਜਾਣ ਲੱਗੇ ਨਹੀਂ ਸੀ ਦੱਸਦੇ, ਮਰਿਆਦਾ ਦੀ ਉਲੰਘਣਾ ਕੀਤੀ ਆ। ਇਹ ਮਰਿਆਦਾ ਪੁਰਸ਼ੋਤਮਾਂ ਨੇ ਜਿਹੜਾ ਕੁਝ ਕੀਤਾ ਤੁਹਾਨੂੰ ਵੀ ਪਤਾ, ਸੰਗਤ ਨੂੰ ਵੀ ਪਤਾ। ਉਹੀ ਐਨਕਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਮੇਂ ਸੀਗੀਆਂ ਜਿਹੜੀਆਂ, ਉਹੀ ਅੱਜ ਐਡਜੈਕਟਿਵ ਲਾ ਕੇ ਬੈਠ ਗਈ, ਸੇਵਾਵਾਂ ਮੁਕਤ ਕਰਤੀਆਂ, ਜਥੇਦਾਰੀ ਤੋਂ ਫਾਰਗ ਕਰਤਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ।
ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਹਨਾਂ ਨੂੰ ਬਣਾਇਆ ਜੀ?
ਕੇਸਗੜ੍ਹ ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਸੁਲਤਾਨ ਸਿੰਘ ਆ, ਉਹਨਾਂ ਨੂੰ ਵੀ ਇਸੇ ਝਟਕੇ ਨਾਲ ਖਤਮ ਕਰਤਾ। ਉੱਥੇ ਲਾਏ ਆ ਕਿਸ਼ਨ ਸਿੰਘ ਜੀ ਪ੍ਰਚਾਰਕ, ਕੁਲਦੀਪ ਸਿੰਘ ਗੜਗੱਜ, ਉਹਨਾਂ ਨੂੰ ਚਾਰਜ ਇੱਥੇ ਦਾ ਦੇਤਾ।
2 ਦਸੰਬਰ ਨੂੰ ਜਿਹੜੇ ਸਿੰਘ ਸਾਹਿਬਾਨ ਮੌਜੂਦ ਸੀ, ਉਹਨਾਂ ਸਾਰਿਆਂ ਨੂੰ ਹਟਾ ਦਿੱਤਾ ਗਿਆ।
ਸੁਣੋ, ਬਾਬਾ ਟੇਕ ਸਿੰਘ ਦਮਦਮਾ ਸਾਹਿਬ ਦਾ ਜਥੇਦਾਰ ਲਾ ਲਿਆ। ਅੱਜ ਇਹ ਜਥੇਦਾਰ ਲਾਉਣ ਵਾਲਿਆਂ ਤੋਂ ਪੁੱਛ ਲਿਓ ਸਵਾਲ, ਜਿਹੜੇ ਮਣਾਂ ਮਣਾਂ ਦੇ ਪੱਥਰ ਟੇਕ ਸਿੰਘ ਤੇ ਸਿੱਟਦੇ ਰਹੇ ਹੋ ਤੁਸੀਂ, ਅੱਜ ਉਹਦੀ ਜਸਟੀਫਾਈ ਕਿਵੇਂ ਕਰੋਗੇ? ਗਿਆਨੀ ਹਰਪ੍ਰੀਤ ਸਿੰਘ ਤੇ ਇਲਜ਼ਾਮ ਲਾ ਕੇ ਕਿਹਾ ਸੀ ਵੀ ਇਹ ਕਿਰਦਾਰ ਵਧੀਆ ਨਹੀਂ, ਇਹਦਾ ਚਰਿੱਤਰ ਮਾੜਾ। ਅੱਜ ਟੇਕ ਸਿੰਘ ਨੂੰ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋ ਕੇ ਅੱਜ ਦਮਦਮਾ ਸਾਹਿਬ ਦਾ ਜਥੇਦਾਰ ਲਾਤਾ? ਦਮਦਮਾ ਸਾਹਿਬ ਦਾ ਜਥੇਦਾਰ ਲਾਇਆ। ਕੇਸਗੜ੍ਹ ਸਾਹਿਬ ਦਾ ਦੇਖੋ, ਅੱਤ ਹੋ ਗਈ, ਹੁਣ ਕੌਮ ਨੂੰ ਸੋਚਣਾ ਪੈਣਾ, ਸਿੱਖਾਂ ਨੂੰ ਵੀ ਸੋਚਣਾ ਪੈਣਾ। ਹੁਣ ਇਹ ਨਾ ਸੋਚਿਓ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਹੁਣ ਬਦਲਾਅ ਆ ਜਾਊਗਾ, ਕਿਉਂਕਿ ਇਹਦਾ ਸਿਰੇ ਦਾ ਹਥਿਆਰ ਇਹਨਾਂ ਨੇ ਚਲਾਤੇ। 2 ਤਰੀਕ ਨੂੰ ਜੋ ਫੈਸਲੇ ਹੋਏ ਸੀਗੇ, ਉਹ ਫੈਸਲਿਆਂ ਤੋਂ ਲੈ ਕੇ ਇਹਨਾਂ ਨੇ ਜਿਹੜੀ ਗੱਲ ਦਿਲ 'ਚ ਸੀਗੀ ਵੀ ਸਾਡੀ ਰਾਜਨੀਤਿਕ ਉਥਾਨ ਦੇ ਵਿੱਚ ਇਹ ਜਥੇਦਾਰ ਸਾਹਿਬ ਰੁਕਾਵਟ।
ਰਘਬੀਰ ਸਿੰਘ ਹੁਣ ਹੈੱਡ ਗ੍ਰੰਥੀ ਰਹਿਣਗੇ?
ਬਣਾਉਣੇ ਚਾਹੁੰਦੇ ਸੀ।
ਹੈੱਡ ਗ੍ਰੰਥੀ ਰਹਿਣਗੇ ਕਿ ਨਹੀਂ ਗਿਆਨੀ ਰਘਬੀਰ ਸਿੰਘ?
ਹੈੱਡ ਗ੍ਰੰਥੀ ਰਹਿਣਗੇ।
ਯਾਨੀ ਕਿ ਜਥੇਦਾਰ ਦੀਆਂ ਸੇਵਾਵਾਂ।
ਜਥੇਦਾਰ ਸਾਹਿਬ ਦੀਆਂ ਸੇਵਾਵਾਂ ਉਹਨਾਂ ਨੇ ਸਮਾਪਤ ਕਰਤੀ।